Khuaspur T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਇਸ ਵੇਲੇ ਖੜੇ ਹਾਂ ਜੀ ਡੇਰਾ Meghowal ਗੰਜੀਆਂ hoshiarpur ਵਿਖੇ, ਜਿੱਥੇ ਕਿ ਅੱਜ ਦੱਸ ਦਈਏ ਕਿ ਅੱਜ ਅ, ਡੇਰੇ ਦੇ ਮੁੱਖ ਗੱਦੀ ਨਸ਼ੀਨ ਔਰ ਸੰਚਾਲਕ ਸੰਤ ਬਾਬਾ ਇੰਦਰ ਦਾਸ ਮਹਾਰਾਜ ਜੀ ਦਾ ਅੱਜ ਜਿਹੜਾ ਜਨਮ ਦਿਹਾੜਾ ਹੈ ਔਰ ਡੇਰੇ ਦੀ ਸਮੂਹ ਸੰਗਤ, ਸਾਧ ਸੰਗਤ ਔਰ ਇਲਾਕਾ ਨਿਵਾਸੀਆਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਅੱਜ ਅ, ਡੇਰੇ ਵਿਖੇ ਮਨਾਇਆ ਗਿਆ। ਸੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ। ਅ, ਸੰਤ ਬਾਬਾ ਇੰਦਰ ਦਾਸ ਜੀ ਇਸ ਵੇਲੇ ਜਿਹੜੇ ਹੈਗੇ ਆ ਉਹ ਮੌਜੂਦ ਨਹੀਂ ਹਨ, ਕਿਉਂਕਿ ਉਹ ਬਾਹਰਲੇ ਟੂਰ ਤੇ ਗਏ ਹੋਏ ਨੇ, ਪਰ ਫਿਰ ਵੀ ਅੱਜ ਡੇਰੇ ਸਮੂਹ ਸਾਧ ਸੰਗਤ ਵੱਲੋਂ ਜਿਹੜਾ ਅੱਜ ਸੰਤ ਬਾਬਾ ਇੰਦਰ ਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਅੱਜ ਮਨਾਇਆ ਗਿਆ। ਸੋ ਲਾਈਵ ਤਸਵੀਰਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ। ਸੰਤ ਬਾਬਾ ਈਸ਼ਰ ਦਾਸ ਜੀ ਮਹਾਰਾਜ ਜੀ ਦਾ ਡੇਰਾ ਹੈ, ਜਿੱਥੇ ਕਿ ਸੰਤ ਸਤਿਗੁਰ ਬੰਦੀ ਛੋੜ ਈਸ- ਈਸ਼ਰ ਦਾਸ ਮਹਾਰਾਜ ਜੀ ਨੇ ਜਿਹੜੀ ਹੈਗੀ ਆ ਆਪਣੀ ਬੰਦਗੀ ਕੀਤੀ ਹੈ। ਉਹਨਾਂ ਦਾ ਤਪੋ ਭੂਮੀ ਹੈ, ਉਹਨਾਂ ਦਾ ਤਪੋ ਸਥਾਨ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਡੇਰਾ Meghowal ਗੰਜੀਆਂ ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਸ- ਡੇਰੇ ਦੇ ਮੁੱਖ ਸੰਚਾਲਕ ਔਰ ਗੱਦੀ ਨਸ਼ੀਨ ਸੰਤ ਬਾਬਾ ਇੰਦਰ ਦਾਸ ਜੀ ਮਹਾਰਾਜ, ਉਹਨਾਂ ਦਾ ਜਿਹੜਾ ਹੈਗਾ ਜਨਮ ਦਿਹਾੜਾ ਮਨਾਇਆ ਗਿਆ। ਸੋ ਤੁਸੀਂ ਦੇਖ ਰਹੇ ਹੋ ਡੇਰਾ Meghowal ਗੰਜੀਆਂ ਤੋਂ ਲਾਈਵ ਤਸਵੀਰਾਂ khuaspur Tv Channel ਦੇ ਨਾਲ।
ਸਟੈਂਡ ਲਾਈ ਗੋਪੀ ਇੱਥੇ, ਸਟੈਂਡ ਲਾਈ ਮਾੜਾ ਜਿਹਾ। ਸਟੈਂਡ ਲਾ ਦਾਂ? ਹਾਂ। ਥੋੜਾ ਖੋਲ ਥੋੜਾ ਇਹਨੂੰ। ਘੱਟ ਖੋਲ ਇਹਨੂੰ, ਇਹਨੂੰ ਘੱਟ ਖੋਲ। ਮੈਂ ਕਿਹਾ ਇੱਕ ਡੰਡਾ ਇਹਦਾ ਇਹਦਾ ਕੱਸ ਇਹਨੂੰ, ਡੰਡੇ ਘੱਟ ਕਰ ਇਹਦੇ।
ਬਾਅਦ ਚ ਇਹਨੂੰ ਕੱਸਿਆ ਨਾ ਕਰ ਬਹੁਤਾ ਇਹਨੂੰ। ਕਿੱਦਾਂ ਵੀ। ਬਾਬਿਆਂ ਨੂੰ ਮੱਥਾ ਟੇਕ।
ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰਦਾਸ ਜੀ ਕੀ ਸਤਿ ਸਾਹਿਬ। ਮਹਾਰਾਜ ਜੀ ਕਾ ਸਤਿ ਸਾਹਿਬ।